sarabjit singh khalsa Faridkot ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ 'ਚ ਉਤਰ ਰਹੇ ਨੇ। ਜ਼ਿਆਦਾਤਰ ਲੋਕ ਜਾਣਦੇ ਨੇ ਕਿ ਇੰਦਰਾ ਗਾਂਧੀ ਦੇ ਕਾਤਲਾਂ ਵਿੱਚੋਂ ਇੱਕ ਬੇਅੰਤ ਸਿੰਘ ਸਰਬਜੀਤ ਸਿੰਘ ਖ਼ਾਲਸਾ ਦੇ ਪਿਤਾ ਨੇ, ਪਰ ਕੀ ਤੁਹਾਨੂੰ ਪਤਾ ਹੈ ਕਿ ਸਰਬਜੀਤ ਸਿੰਘ ਖ਼ਾਲਸਾ ਦੇ ਮਾਤਾ ਕੌਣ ਨੇ? ਉਹਨਾਂ ਦਾ ਪੋਲੀਟੀਕਲ ਕੀ ਰੋਲ ਹੈ? ਬਿਮਲਾ ਦੇਵੀ ਕਿਵੇਂ ਬਿਮਲ ਕੌਰ ਖ਼ਾਲਸਾ ਬਣੇ ਤੇ ਫਿਰ ਕਿਵੇਂ ਇੱਕ ਐਮਪੀ ਬਣੇ? ਸ਼ੱਕੀ ਹਾਲਾਤਾਂ 'ਚ ਮੌਤ ਹੋਣ ਤੋਂ ਬਾਅਦ ਵੀ ਪੁਲਿਸ ਨੇ ਕਿਉਂ ਉਹਨਾਂ ਦਾ ਪੋਸਟਮਾਰਟਮ ਨਹੀਂ ਕਰਵਾਇਆ? ਕਈ ਵੱਡੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਅੱਜ ਅਸੀਂ ਮਿੱਟੀ ਦੀ ਇਸ ਖਾਸ ਪੇਸ਼ਕਸ਼ ਰਾਹੀਂ ਦੇਣ ਦੀ ਕੋਸ਼ਿਸ਼ ਕਰਾਂਗੇ। ਬਿਮਲਾ ਦੇਵੀ ਦਾ ਜਨਮ ਤਾਂ ਇੱਕ ਹਿੰਦੂ ਪਰਿਵਾਰ ਵਿੱਚ ਹੋਇਆ ਸੀ, ਪਰ ਉਹਨਾਂ ਨੂੰ ਸਿੱਖਾਂ ਵੱਲੋਂ ਬਹੁਤ ਜ਼ਿਆਦਾ ਮਾਣ ਸਤਿਕਾਰ ਮਿਲਿਆ। ਬੀਬੀ ਬਿਮਲ ਕੌਰ ਖ਼ਾਲਸਾ ਨੌਵੀਂ ਲੋਕ ਸਭਾ ਚੋਣਾਂ ਵੇਲੇ ਹਲਕਾ ਰੋਪੜ ਤੋਂ ਸੰਸਦ ਮੈਂਬਰ ਵੀ ਰਹਿ ਚੁੱਕੇ ਨੇ। ਇੱਥੇ ਯਾਦ ਰਹੇ ਕਿ ਲੋਕ ਸਭਾ ਹਲਕਾ ਰੋਪੜ ਦਾ ਨਾਮ ਬਦਲ ਕੇ ਸ੍ਰੀ ਅਨੰਦਪੁਰ ਸਾਹਿਬ ਕਰ ਦਿੱਤਾ ਗਿਆ ਸੀ। ਬਿਮਲ ਕੌਰ ਖ਼ਾਲਸਾ ਦਾ ਜਨਮ ਸੱਤ ਨਵੰਬਰ ਉੱਨੀ ਸੌ ਪੰਜਾਹ ਨੂੰ ਹਿੰਦੂ ਪਰਿਵਾਰ 'ਚ ਹੋਇਆ। ਉਹਨਾਂ ਬਚਪਨ ਦਾ ਨਾਮ ਬਿਮਲਾ ਦੇਵੀ ਸੀ। ਬਿਮਲਾ ਦੇਵੀ ਜਦ ਜਵਾਨ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਦਿੱਲੀ ਪੁਲਿਸ ਵਿੱਚ ਨੌਕਰੀ ਕਰ ਰਹੇ ਬੇਅੰਤ ਸਿੰਘ ਨਾਲ ਪਿਆਰ ਹੋ ਜਾਂਦਾ ਹੈ। ਦੋਵੇਂ ਜਣੇ ਉੱਨੀ ਸੌ ਛਿਹੱਤਰ ਨੂੰ ਪ੍ਰੇਮ ਵਿਆਹ ਕਰ ਲੈਂਦੇ ਨੇ। ਇਸੇ ਦੌਰਾਨ ਇਹ ਤਿੰਨ ਬੱਚਿਆਂ ਨੂੰ ਜਨਮ ਦਿੰਦੇ ਨੇ। ਬੱਚਿਆਂ ਦੇ ਥੋੜੇ ਵੱਡੇ ਹੋਣ ਉੱਤੇ ਬਿਮਲ ਕੌਰ ਦਿੱਲੀ ਦੇ ਲੇਡੀ ਹਰਡਿੰਗਜ਼ ਮੈਡੀਕਲ ਕਾਲਜ ਵਿੱਚ ਬਤੌਰ ਨਰਸ ਨੌਕਰੀ ਕਰਨਾ ਸ਼ੁਰੂ ਕਰ ਦਿੰਦੇ ਨੇ। ਜ਼ਿੰਦਗੀ ਬੜੇ ਸਕੂਨ ਨਾਲ ਗੁਜ਼ਰ ਰਹੀ ਹੁੰਦੀ ਹੈ ਕਿ ਅਚਾਨਕ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦਾ ਦਿਨ ਇੱਕ ਖੌਫਨਾਕ ਤੂਫਾਨ ਬਣ ਕੇ ਇਹਨਾਂ ਦੀ ਜ਼ਿੰਦਗੀ 'ਚ ਆਉਂਦਾ ਹੈ। ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਉੱਪਰ ਹੋਏ ਫੌਜੀ ਹਮਲੇ ਸਾਕਾ ਨੀਲਾ ਤਾਰਾ ਤੋਂ ਬਾਅਦ ਸੁਰੱਖਿਆ ਏਜੰਸੀਆਂ ਨੇ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਆਪਣੀ ਸੁਰੱਖਿਆ ਵਿੱਚੋਂ ਸਿੱਖ ਸੁਰੱਖਿਆ ਕਰਮੀਆਂ ਨੂੰ ਹਟਾਉਣ ਦੀ ਸਲਾਹ ਦਿੱਤੀ। ਏਜੰਸੀਆਂ ਨੂੰ ਖਦਸ਼ਾ ਸੀ ਕਿ ਸਾਕਾ ਨੀਲਾ ਤਾਰਾ ਦੇ ਬਦਲੇ ਵਜੋਂ ਸਿੱਖ ਪ੍ਰਧਾਨ ਮੰਤਰੀ ਉੱਪਰ ਜਾਨਲੇਵਾ ਹਮਲਾ ਕਰ ਸਕਦੇ ਨੇ, ਪਰ ਸ਼੍ਰੀਮਤੀ ਇੰਦਰਾ ਗਾਂਧੀ ਨੇ ਇਸ ਪੇਸ਼ਕਸ਼ ਨੂੰ ਇਹ ਆਖ ਕੇ ਠੁਕਰਾ ਦਿੱਤਾ ਕਿ ਉਹਨਾਂ ਦੀ ਲੜਾਈ ਦੇਸ਼ ਵਿਰੋਧੀ ਤਾਕਤਾਂ ਨਾਲ ਹੈ, ਆਮ ਸਿੱਖਾਂ ਨਾਲ ਨਹੀਂ। ਸਿੱਖ ਸੁਰੱਖਿਆ ਕਰਮੀਆਂ ਨੂੰ ਇਸ ਤਰ੍ਹਾਂ ਪਾਸੇ ਕਰਨ ਨਾਲ ਬਾਕੀ ਸਿੱਖਾਂ ਨੂੰ ਗਲਤ ਸੁਨੇਹਾ ਜਾਏਗਾ, ਪਰ ਜਿਸ ਦਾ ਡਰ ਸੀ ਉਹੀ ਹੋਇਆ। satwant singh ਅਤੇ ਬੇਅੰਤ ਸਿੰਘ ਨੇ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਇੰਦਰਾ ਗਾਂਧੀ ਨੂੰ ਹਲਾਕ ਕਰ ਦਿੱਤਾ। ਬੇਅੰਤ ਸਿੰਘ ਤਾਂ ਮੌਕੇ ਤੇ ਮਾਰਿਆ ਗਿਆ, ਲੇਕਿਨ satwant singh ਨੂੰ ਗ੍ਰਿਫਤਾਰ ਕਰ ਲਿਆ ਗਿਆ। ਜ਼ਿਕਰਯੋਗ ਹੈ ਕਿ ਉੱਨੀ ਸੌ ਉਨਾਨਵੇਂ ਨੂੰ satwant singh ਨੂੰ ਇਸ ਕਤਲਕਾਂਡ ਦੇ ਮੁੱਖ ਸਾਜ਼ਿਸ਼ ਘਾੜੇ ਕੇਹਰ ਸਿੰਘ ਨਾਲ ਫਾਂਸੀ ਉੱਤੇ ਲਟਕਾ ਦਿੱਤਾ ਗਿਆ। ਇੰਦਰਾ ਗਾਂਧੀ ਦੀ ਮੌਤ ਵੇਲੇ ਬਿਮਲ ਕੌਰ ਰੋਜ਼ਾਨਾ ਵਾਂਗ ਆਪਣੀ ਡਿਊਟੀ ਵਿੱਚ ਰੁੱਝੀ ਹੋਈ ਸੀ ਕਿ ਅਚਾਨਕ ਦਿੱਲੀ ਪੁਲਿਸ ਦੀ ਇੱਕ ਟੀਮ ਇਹਨਾਂ ਨੂੰ ਘੇਰ ਲੈਂਦੀ ਹੈ। ਇਸ ਤੋਂ ਪਹਿਲਾਂ ਉਹ ਕੁਝ ਸਮਝ ਪਾਉਂਦੇ, ਉਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਲੈਂਦੀ ਹੈ।
ਉੱਥੇ ਬਿਮਲ ਕੌਰ ਨੂੰ ਪੁੱਛਗਿੱਛ ਦੌਰਾਨ ਪਤਾ ਲੱਗਦਾ ਹੈ ਕਿ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਸੁਰੱਖਿਆ ਕਰਮਚਾਰੀ ਵਜੋਂ ਤੈਨਾਤ ਉਹਨਾਂ ਦੇ ਪਤੀ ਬੇਅੰਤ ਸਿੰਘ ਨੇ ਆਪਣੇ ਇੱਕ ਸਾਥੀ satwant singh ਨਾਲ ਮਿਲ ਕੇ ਪ੍ਰਧਾਨ ਮੰਤਰੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਬੇਅੰਤ ਸਿੰਘ ਦਾ ਪਰਿਵਾਰ ਪੰਜਾਬ ਚੋਂ ਉੱਠ ਕੇ ਦਿੱਲੀ ਗਿਆ ਸੀ। ਉੱਥੇ ਉਹ ਪੁਲਿਸ ਦੀ ਨੌਕਰੀ ਕਰਦੇ ਸਨ। ਪੁੱਛਗਿੱਛ ਦੌਰਾਨ ਪੁਲਿਸ ਨੇ ਬਿਮਲ ਕੌਰ ਤੋਂ ਇਸ ਕਤਲ ਕਾਂਡ ਦੀ ਸਾਜ਼ਿਸ਼ ਬਾਰੇ ਜਾਣਨਾ ਚਾਹਿਆ ਤਾਂ ਇਹਨਾਂ ਇਸ ਘਟਨਾ ਤੋਂ ਅਣਜਾਣਤਾ ਪ੍ਰਗਟਾਈ। ਉਹਨਾਂ ਦੱਸਿਆ ਕਿ ਉਸਦੇ ਪਤੀ ਇੱਕ ਲਿਬਰਲ ਸਿੱਖ ਸਨ। ਪਾਠ ਪੂਜਾ ਵੱਲ ਉਹਨਾਂ ਦਾ ਕੋਈ ਜ਼ਿਆਦਾ ਧਿਆਨ ਨਹੀਂ ਸੀ। ਹਾਂ, ਇੱਕ ਵਾਰ ਦਰਬਾਰ ਸਾਹਿਬ ਦੀ ਯਾਤਰਾ ਦੌਰਾਨ ਉਹ ਢੱਠੇ ਹੋਏ ਅਕਾਲ ਤਖਤ ਸਾਹਿਬ ਨੂੰ ਦੇਖ ਕੇ ਥੋੜੇ ਭਾਵੁਕ ਜ਼ਰੂਰ ਹੋਏ ਸਨ। ਕੁਝ ਸਮੇਂ ਬਾਅਦ ਉਹਨਾਂ ਨੇ ਅੰਮ੍ਰਿਤ ਛਕ ਲਿਆ। ਪਤੀ ਵੱਲ ਦੇਖ ਬਿਮਲਾ ਦੇਵੀ ਵੀ ਅੰਮ੍ਰਿਤ ਪਾਨ ਕਰਕੇ ਬਿਮਲ ਕੌਰ ਖ਼ਾਲਸਾ ਬਣ ਗਈ। ਇਸ ਤੋਂ ਜ਼ਿਆਦਾ ਉਹਨਾਂ ਨੂੰ ਇਸ ਸਭ ਬਾਰੇ ਕੁਝ ਵੀ ਨਹੀਂ ਸੀ ਪਤਾ। ਦੋ ਹਫ਼ਤਿਆਂ ਤੱਕ ਚੱਲੀ ਇਸ ਪੁੱਛ ਪੜਤਾਲ ਉਪਰੰਤ ਇਹਨਾਂ ਨੂੰ ਛੱਡ ਦਿੱਤਾ ਗਿਆ। ਲੇਕਿਨ ਦਿੱਲੀ ਵਰਗੇ ਸ਼ਹਿਰ 'ਚ ਹੁਣ ਇਹਨਾਂ ਦਾ ਰਹਿਣਾ ਮੁਸ਼ਕਲ ਹੋ ਗਿਆ ਸੀ, ਕਿਉਂਕਿ ਦਿੱਲੀ ਵਾਸੀ ਆਮ ਸਿੱਖਾਂ ਨਾਲ ਨਫ਼ਰਤ ਕਰਨ ਲੱਗ ਪਏ ਸਨ। ਉਹ ਤਾਂ ਵੀ ਇੰਦਰਾ ਗਾਂਧੀ ਦੇ ਕਾਤਲ ਦੀ ਪਤਨੀ ਸੀ। ਉੱਥੇ ਆਪਣੇ ਬੱਚਿਆਂ ਨੂੰ ਅਸੁਰੱਖਿਅਤ ਮਹਿਸੂਸ ਕਰਦਿਆਂ ਉਹ ਆਪਣੇ ਸਹੁਰਾ ਪਰਿਵਾਰ ਨਾਲ ਚੰਡੀਗੜ੍ਹ ਨੇੜੇ ਮਲੋਆ ਨਾਮਕ ਸਥਾਨ ਤੇ ਰਹਿਣ ਲੱਗੇ। ਤੇ ਫਿਰ ਸ਼ੁਰੂ ਹੁੰਦਾ ਹੈ ਉਹਨਾਂ ਘਟਨਾਵਾਂ ਦਾ ਸਿਲਸਿਲਾ, ਜਿਸ ਕਰਕੇ ਉਹ ਨੌਵੀਂ ਲੋਕ ਸਭਾ 'ਚ ਬਤੌਰ ਸੰਸਦ ਮੈਂਬਰ ਪਹੁੰਚੇ। ਪੰਜਾਬ ਪਹੁੰਚਣ ਉੱਤੇ ਜਦੋਂ ਵੀ ਕਿਤੇ ਸਿੱਖੀ ਸਮਾਗਮ ਕਰਵਾਏ ਜਾਂਦੇ ਤਾਂ ਬੇਅੰਤ ਸਿੰਘ ਦੀ ਪਤਨੀ ਹੋਣ ਦੇ ਨਾਤੇ ਬਿਮਲ ਕੌਰ ਨੂੰ ਜ਼ਰੂਰ ਬੁਲਾਇਆ ਜਾਂਦਾ। ਬੇਅੰਤ ਸਿੰਘ ਦੀ ਯਾਦ 'ਚ ਇੱਕ ਸਮਾਗਮ ਹੁੰਦਾ ਹੈ, ਜਿਸ ਵਿੱਚ ਲੱਖਾਂ ਦੀ ਗਿਣਤੀ 'ਚ ਲੋਕ ਇਕੱਠੇ ਹੁੰਦੇ ਨੇ। ਇਸ ਤੋਂ ਬਾਅਦ ਉਹਨਾਂ ਨੂੰ ਸਿੱਖ ਸੰਗਤਾਂ ਵੱਲੋਂ ਹੋਏ ਇਸ ਇਕੱਠ ਵਿੱਚ ਸੱਦਿਆ ਜਾਣ ਲੱਗਾ। ਇੱਕ ਸ਼ਹੀਦ ਦੀ ਪਤਨੀ ਹੋਣ ਕਰਕੇ ਸੰਗਤ ਬੜੇ ਧਿਆਨ ਨਾਲ ਇਹਨਾਂ ਦੀ ਗੱਲ ਨੂੰ ਸੁਣਦੀ। ਜੂਨ ਉੱਨੀ ਸੌ ਛਿਆਸੀ ਨੂੰ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਇਹਨਾਂ ਦੀ ਜ਼ਿੰਦਗੀ ਬਦਲ ਦਿੱਤੀ। ਉੱਨੀ ਸੌ ਚੁਰਾਸੀ ਤੋਂ ਛਿਆਸੀ ਤੱਕ ਖਾੜਕੂ ਲਹਿਰ ਆਪਣੇ ਪੀਕ ਤੇ ਸੀ, ਜੋ ਕਿ ਉਸ ਸਮੇਂ ਦੀ ਬਰਨਾਲਾ ਸਰਕਾਰ ਲਈ ਗਲ ਦੀ ਹੱਡੀ ਬਣੀ ਹੋਈ ਸੀ। ਇਸੇ ਦੌਰਾਨ ਸਾਕਾ ਨੀਲਾ ਤਾਰਾ ਦੀ ਦੂਜੀ ਬਰਸੀ ਸਮੇਂ ਸੰਗਤਾਂ ਨੇ ਦਰਬਾਰ ਸਾਹਿਬ ਜਾ ਕੇ ਸ਼ਹੀਦ ਹੋਏ ਸਿੰਘਾਂ ਦੇ ਨਮਤ ਅਰਦਾਸ 'ਚ ਸ਼ਾਮਲ ਹੋਣਾ ਸੀ, ਪਰ ਪੰਜਾਬ ਸਰਕਾਰ ਇਹਨਾਂ ਨੂੰ ਉੱਥੇ ਜਾਣ ਤੋਂ ਰੋਕਣਾ ਚਾਹੁੰਦੀ ਸੀ। ਇਸ ਦੌਰਾਨ ਮਾਹੌਲ ਖਰਾਬ ਹੋ ਜਾਂਦਾ ਹੈ ਤੇ ਗੋਲੀਬਾਰੀ 'ਚ ਇੱਕ ਵਿਅਕਤੀ ਦੀ ਜਾਨ ਚਲੇ ਜਾਂਦੀ ਹੈ। ਪੁਲਿਸ ਨੇ ਸਾਰਾ ਦੋਸ਼ ਬੀਬੀ ਬਿਮਲ ਕੌਰ ਸਿਰ ਮੜ੍ਹ ਦਿੱਤਾ ਅਤੇ ਉਹਨਾਂ ਉੱਪਰ ਟਾਡਾ ਐਕਟ ਲਗਾ ਕੇ ਗ੍ਰਿਫਤਾਰ ਕਰ ਲਿਆ। ਹੋਰ ਵੀ ਅਨੇਕਾਂ ਨਿੱਕੇ-ਮੋਟੇ ਕੇਸ ਉਹਨਾਂ ਦੇ ਨਾਂ ਉੱਤੇ ਦਰਜ ਕਰ ਦਿੱਤੇ ਗਏ, ਜਿਨ੍ਹਾਂ ਨੂੰ ਉਹਨਾਂ ਨੇ ਅਦਾਲਤ 'ਚ ਚੁਣੌਤੀ ਵੀ ਦਿੱਤੀ। ਇਸੇ ਦੌਰਾਨ ਉੱਨੀ ਸੌ ਉਨਾਨਵੇਂ ਦੀਆਂ ਲੋਕ ਸਭਾ ਵਿੱਚ ਸ਼੍ਰੋਮਣੀ ਅਕਾਲੀ ਦਲ ਮਾਨ ਬਿਮਲ ਕੌਰ ਨੂੰ ਲੋਕ ਸਭਾ ਹਲਕਾ ਰੋਪੜ ਤੋਂ ਟਿਕਟ ਦੇ ਦਿੰਦੀ ਹੈ।
ਬੀਬੀ ਬਿਮਲ ਕੌਰ ਖ਼ਾਲਸਾ ਤੋਂ ਇਲਾਵਾ ਉਹਨਾਂ ਦੇ ਸਹੁਰਾ ਸਰਦਾਰ ਸੁੱਚਾ ਸਿੰਘ ਨੂੰ ਬਠਿੰਡੇ ਤੋਂ ਉਮੀਦਵਾਰ ਬਣਾਇਆ ਜਾਂਦਾ ਹੈ। ਇਹਨਾਂ ਚੋਣਾਂ ਵਿੱਚ ਅਕਾਲੀ ਦਲ ਮਾਨ ਵੱਡੀ ਪਾਰਟੀ ਬਣ ਕੇ ਉੱਭਰਦੀ ਹੈ ਅਤੇ ਇਹਨਾਂ ਦੇ ਛੇ ਉਮੀਦਵਾਰ ਚੋਣ ਜਿੱਤ ਜਾਂਦੇ ਨੇ, ਜਿਨ੍ਹਾਂ ਵਿੱਚ ਸਿਮਰਨਜੀਤ ਸਿੰਘ ਮਾਨ ਤਰਨਤਾਰਨ ਤੋਂ, ਰਾਜਦੇਵ ਸਿੰਘ ਖਾਲਸਾ ਸੰਗਰੂਰ, ਬੀਬੀ ਰਜਿੰਦਰ ਕੌਰ ਬੁਲਾਰਾ ਲੁਧਿਆਣਾ ਅਤੇ ਜਗਦੇਵ ਸਿੰਘ ਫਰੀਦਕੋਟ ਤੋਂ ਚੋਣ ਜਿੱਤ ਜਾਂਦੇ ਨੇ। ਬੀਬੀ ਬਿਮਲ ਕੌਰ ਖ਼ਾਲਸਾ ਨੇ ਸੱਤ ਲੱਖ ਚੌਦਾਂ ਹਜ਼ਾਰ ਦੋ ਸੌ ਪੰਤਾਲੀ ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਅਤੇ ਇਹਨਾਂ ਦੇ ਸਹੁਰਾ ਸੁੱਚਾ ਸਿੰਘ ਨੇ ਬਠਿੰਡਾ ਤੋਂ ਛੇ ਲੱਖ ਬਾਰਾਂ ਹਜ਼ਾਰ ਅਤੇ ਇੱਕ ਸੌ ਤਿੰਨ ਵੋਟਾਂ ਨਾਲ ਵੱਡੀ ਜਿੱਤ ਪ੍ਰਾਪਤ ਕੀਤੀ। ਇਸ ਤੋਂ ਬਾਅਦ ਇਹਨਾਂ ਨੇ ਜ਼ਮੀਨੀ ਪੱਧਰ ਤੇ ਆਪਣੀਆਂ ਸਰਗਰਮੀਆਂ ਹੋਰ ਤੇਜ਼ ਕਰ ਦਿੱਤੀਆਂ। ਜਿੱਥੇ ਕਿਤੇ ਕੋਈ ਪੁਲਿਸ ਅਤੇ ਖਾੜਕੂਆਂ ਦਰਮਿਆਨ ਕੋਈ ਮੁਕਾਬਲਾ ਹੁੰਦਾ, ਇਹ ਘਟਨਾ ਸਥਲ ਤੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲੈਂਦੇ। ਇਹ ਸਭ ਕਰਦੇ ਹੋਏ ਕਈ ਵਾਰ ਇਹਨਾਂ ਦੀ ਪੁਲਿਸ ਅਧਿਕਾਰੀਆਂ ਨਾਲ ਤਲਖੀ ਵੀ ਹੋਈ। ਅਜਿਹੀ ਹੀ ਇੱਕ ਘਟਨਾ ਸਮਰਾਲਾ ਨਜ਼ਦੀਕ ਵਾਪਰਦੀ ਹੈ, ਜਦੋਂ ਇੱਕ ਖਾੜਕੂ ਨੂੰ ਪੁਲਿਸ ਨੇ ਘੇਰਾ ਪਾਇਆ ਹੁੰਦਾ ਹੈ। ਇਸ ਮੌਕੇ ਬੀਬੀ ਬਿਮਲ ਕੌਰ ਖ਼ਾਲਸਾ ਉੱਥੇ ਪਹੁੰਚ ਜਾਂਦੇ ਨੇ। ਬੀਬੀ ਖਾਲਸਾ ਦੀ ਸੁਰੱਖਿਆ 'ਚ ਤਾਇਨਾਤ ਇੱਕ ਗਾਂਧੀ ਨਾਂ ਦੇ ਸ਼ਖਸ ਨੇ ਉਸ ਸਮੇਂ ਪੁਲਿਸ ਅਧਿਕਾਰੀ ਸੁਮੇਧ ਸਿੰਘ ਸੈਣੀ ਵਿਚਕਾਰ ਬਹੁਤ ਜ਼ਿਆਦਾ ਤਲਖੀ ਵੱਧ ਜਾਂਦੀ ਹੈ। ਇਸ ਵਿਅਕਤੀ ਦੇ ਪੂਰੇ ਨਾਮ ਬਾਰੇ ਤਾਂ ਖਾਸ ਕੋਈ ਜਾਣਕਾਰੀ ਨਹੀਂ, ਪਰ ਉਸ ਨੂੰ ਗਾਂਧੀ ਗਾਂਧੀ ਕਹਿ ਕੇ ਬੁਲਾਇਆ ਜਾਂਦਾ ਸੀ। ਉਹ ਰੋਪੜ ਨੇੜਲੇ ਪਿੰਡ ਖਾਨਪੁਰ ਦਾ ਰਹਿਣ ਵਾਲਾ ਸੀ। ਉਸ ਵੇਲੇ ਗਾਂਧੀ ਨੇ ਸੁਮੇਧ ਸਿੰਘ ਸੈਣੀ ਉੱਤੇ ਬੰਦੂਕ ਤਾਣ ਦਿੱਤੀ ਸੀ। ਉਸ ਸਮੇਂ ਤਾਂ ਮਸਲਾ ਸੁਲਝਾ ਲਿਆ ਗਿਆ, ਪਰ ਇਸ ਦੇ ਕੁਝ ਚਿਰ ਬਾਅਦ ਗਾਂਧੀ ਨਾਮ ਦਾ ਉਹ ਸ਼ਖਸ ਅਚਾਨਕ ਗਾਇਬ ਹੋ ਜਾਂਦਾ ਹੈ। ਉਹ ਕਿੱਥੇ ਗਾਇਬ ਹੋਇਆ, ਉਸ ਨਾਲ ਕੀ ਹੋਇਆ, ਇਹ ਅੱਜ ਵੀ ਇੱਕ ਰਾਜ਼ ਬਣਿਆ ਹੋਇਆ ਹੈ। ਆਪਣੀ ਅਮਰੀਕਾ ਫੇਰੀ ਦੌਰਾਨ ਬੀਬੀ ਬਿਮਲ ਕੌਰ ਖ਼ਾਲਸਾ ਨੂੰ ਉੱਥੋਂ ਦੀਆਂ ਸਿੱਖ ਸੰਗਤਾਂ ਵੱਲੋਂ ਬਹੁਤ ਸਨਮਾਨ ਮਿਲਦਾ ਹੈ, ਜੋ ਕਿ ਪੰਜਾਬ ਅਤੇ ਦਿੱਲੀ ਬੈਠੇ ਕੁਝ ਲੋਕਾਂ ਲਈ ਨਾਗਵਾਰ ਸੀ। ਲਗਾਤਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਹੋਈ। ਉਹਨਾਂ ਦੇ ਘਰ ਚੋਰੀ ਵਰਗੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਗਿਆ। ਇਹਨਾਂ ਉੱਪਰ ਦੇਸ਼ ਵਿਰੋਧੀ ਤਾਕਤਾਂ ਨਾਲ ਸਹਿਚਾਰ ਰੱਖਣ ਦੇ ਦੋਸ਼ ਲੱਗੇ। ਉਹਨਾਂ ਦੇ ਘਰ ਖਾੜਕੂਆਂ ਦੇ ਆਉਣ ਜਾਣ ਦੇ ਇਲਜ਼ਾਮ ਵੀ ਲੱਗੇ। ਇਹਨਾਂ ਦੀ ਪੀਏ ਇੰਦਰਜੀਤ ਕੌਰ ਦੇ ਸਬੰਧ ਗੁਰਜੰਟ ਸਿੰਘ ਰਾਜਸਥਾਨੀ ਨਾਲ ਜੋੜੇ ਗਏ। ਜ਼ਿਕਰਯੋਗ ਹੈ, ਗੁਰਜੰਟ ਸਿੰਘ ਰਾਜਸਥਾਨੀ ਖਾਲਿਸਤਾਨ ਕਮਾਂਡੋ ਫੋਰਸ ਰਾਜਸਥਾਨ ਦਾ ਮੁਖੀ ਸੀ। ਉਸ ਦਾ ਸਬੰਧ ਡੇਰਾ ਸੱਚਾ ਸੌਦਾ ਵਾਲੇ ਗੁਰਮੀਤ ਰਾਮ ਰਹੀਮ ਨਾਲ ਜੁੜਦਾ ਹੈ। ਕਿਹਾ ਜਾਂਦਾ ਹੈ ਕਿ ਉਸਨੇ ਰਾਮ ਰਹੀਮ ਨੂੰ ਡੇਰਾ ਸਿਰਸਾ ਦੀ ਗੱਦੀ ਉੱਤੇ ਬਿਠਾਉਣ 'ਚ ਅਹਿਮ ਭੂਮਿਕਾ ਨਿਭਾਈ। ਕੁਝ ਲੋਕ ਇਸ ਗੱਲ ਨੂੰ ਨਿਰਾਧਾਰ ਦੱਸਦੇ ਨੇ, ਪਰ ਜਾਂਚ ਰਿਪੋਰਟਾਂ 'ਚ ਇਸ ਦਾ ਬਕਾਇਦਾ ਜ਼ਿਕਰ ਹੈ। ਇਹਨਾਂ ਅਫਵਾਹਾਂ ਨੂੰ ਉਦੋਂ ਹੋਰ ਬਲ ਮਿਲ ਜਾਂਦਾ ਹੈ ਜਦੋਂ ਬਿਮਲ ਕੌਰ ਖ਼ਾਲਸਾ ਦੇ ਘਰ ਨੇੜੇ ਸੱਤ ਫੇਸ ਚੰਡੀਗੜ੍ਹ ਇੱਕ ਪੁਲਿਸ ਮੁਕਾਬਲੇ ਦੌਰਾਨ ਗੁਰਜੰਟ ਸਿੰਘ ਦੀ ਮੌਤ ਹੋ ਜਾਂਦੀ ਹੈ। ਕਿਹਾ ਜਾਣ ਲੱਗਾ ਕਿ ਉਹ ਅਕਸਰ ਬਿਮਲ ਕੌਰ ਖ਼ਾਲਸਾ ਦੇ ਘਰ ਆਇਆ ਕਰਦੇ ਸੀ। ਉਨੱਤੀ ਅਗਸਤ ਉੱਨੀ ਸੌ ਇਕਾਨਵੇਂ ਸੁਮੇਧ ਸੈਣੀ ਉੱਪਰ ਜਾਨਲੇਵਾ ਹਮਲਾ ਹੁੰਦਾ ਹੈ, ਜਿਸ ਵਿੱਚ ਉਹ ਤਾਂ ਬਚ ਜਾਂਦੇ ਨੇ, ਪਰ ਇਸ ਦਾ ਬਦਲਾ ਲੈਣ ਲਈ ਸੈਣੀ ਦਾ ਦੋਸਤ ਅਜੀਤ ਸਿੰਘ ਪੂਹਲਾ ਬੰਬ ਬਲਾਸਟ ਕਰਾਉਣ ਵਾਲੇ ਬਲਵਿੰਦਰ ਸਿੰਘ ਜਟਾਣਾ ਦੇ ਪਰਿਵਾਰਕ ਮੈਂਬਰਾਂ ਨੂੰ ਜਿਉਂਦੇ ਸਾੜ ਦਿੰਦਾ ਹੈ। ਅਗਲੇ ਦਿਨ ਬਿਮਲ ਕੌਰ ਖ਼ਾਲਸਾ ਘਟਨਾ ਸਥਾਨ ਤੇ ਪੁੱਜਦੇ ਨੇ।
ਇਸ ਘਟਨਾ ਦੀ ਸਖਤ ਨਿਖੇਧੀ ਕਰਕੇ ਇਸ ਦੀ ਜਾਂਚ ਕਰਾਉਣ ਦੀ ਮੰਗ ਕਰਦੇ ਨੇ। ਇਸ ਤੋਂ ਪਹਿਲਾਂ ਕਿ ਉਹ ਇਸ ਮਾਮਲੇ ਵਿੱਚ ਅੱਗੇ ਕੋਈ ਕਾਰਵਾਈ ਕਰ ਪਾਉਂਦੇ, ਘਟਨਾ ਦੇ ਅਗਲੇ ਦਿਨ ਅਚਾਨਕ ਉਹ ਆਪਣੇ ਘਰ 'ਚ ਮ੍ਰਿਤਕ ਪਾਏ ਜਾਂਦੇ ਨੇ। ਪੁਲਿਸ ਵੱਲੋਂ ਮੁੱਢਲੀ ਰਿਪੋਰਟ 'ਚ ਕਿਹਾ ਜਾਂਦਾ ਹੈ ਕਿ ਸਨਰਾਈਡ ਨਾਮਕ ਕੈਪਸੂਲ ਖਾ ਕੇ ਖੁਦਕੁਸ਼ੀ ਕਰ ਲਈ ਗਈ ਹੈ, ਕਿਉਂਕਿ ਅਕਸਰ ਪੁਲਿਸ ਘੇਰਾਬੰਦੀ ਵਿੱਚ ਫਸੇ ਖਾੜਕੂ ਸਿੰਘ ਇਹ ਕੈਪਸੂਲ ਖਾ ਕੇ ਸੁਸਾਈਡ ਕਰ ਲੈਂਦੇ ਸਨ। ਪਰ ਇਸ ਤੋਂ ਇਲਾਵਾ ਇਹ ਵੀ ਕਿਹਾ ਜਾਂਦਾ ਹੈ ਕਿ ਬੀਬੀ ਬਿਮਲ ਕੌਰ ਖ਼ਾਲਸਾ ਦੀ ਮੌਤ ਕਰੰਟ ਲੱਗਣ ਨਾਲ ਹੋਈ। ਬੇਸ਼ੱਕ ਉਹ ਸੰਸਦ ਮੈਂਬਰ ਸਨ, ਪਰ ਆਪਣੇ ਘਰ ਦੇ ਕੰਮ ਉਹ ਆਪ ਕਰਦੇ ਸਨ। ਇਸੇ ਕੰਮ ਦੌਰਾਨ ਕੱਪੜੇ ਧੋਂਦੇ ਸਮੇਂ ਮਸ਼ੀਨ ਵਿੱਚ ਆਏ ਕਰੰਟ ਨੇ ਉਹਨਾਂ ਦੀ ਜਾਨ ਲੈ ਲਈ। ਉਹਨਾਂ ਦੇ ਜੇਠ ਅਤੇ ਬੇਅੰਤ ਸਿੰਘ ਦੇ ਵੱਡੇ ਭਰਾ ਸ਼ਮਸ਼ੇਰ ਸਿੰਘ ਨੇ ਬਿਮਲ ਕੌਰ ਖ਼ਾਲਸਾ ਦਾ ਪੋਸਟਮਾਰਟਮ ਕਰਾਉਣ ਦੀ ਮੰਗ ਰੱਖੀ, ਪਰ ਪੁਲਿਸ ਵੱਲੋਂ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ। ਅਦਾਰਾ ਮਿੱਟੀ ਇਸ ਗੱਲ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਗੁਪਤ ਸੂਤਰਾਂ ਦਾ ਕਹਿਣਾ ਹੈ ਕਿ ਬਿਮਲ ਕੌਰ ਖ਼ਾਲਸਾ ਦੀ ਹੱਤਿਆ ਹੋਈ ਸੀ ਅਤੇ ਉਸ ਨੂੰ ਇੱਕ ਹਾਦਸਾ ਬਣਾ ਕੇ ਪੇਸ਼ ਕਰ ਦਿੱਤਾ ਗਿਆ। ਕੱਪੜੇ ਧੋਣ ਵਾਲੀ ਮਸ਼ੀਨ ਰਾਹੀਂ ਕਰੰਟ ਇੱਕ ਸਾਜ਼ਿਸ਼ ਦੇ ਤਹਿਤ ਲੱਗਾ, ਨਾ ਕਿ ਇਹ ਕੋਈ ਐਕਸੀਡੈਂਟ ਸੀ। ਇਸ ਤਰ੍ਹਾਂ ਦੋ ਸਤੰਬਰ ਉੱਨੀ ਸੌ ਇਕਾਨਵੇਂ ਨੂੰ ਬੀਬੀ ਬਿਮਲ ਕੌਰ ਖ਼ਾਲਸਾ ਇਸ ਜਹਾਨੋਂ ਰੁਖਸਤ ਹੋਏ, ਪਰ ਉਹਨਾਂ ਦੀ ਮੌਤ ਅੱਜ ਵੀ ਇੱਕ ਪਹੇਲੀ ਬਣੀ ਹੋਈ ਹੈ। ਉਹਨਾਂ ਦਾ ਪੁੱਤਰ sarabjit singh khalsa ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦੋ ਵਾਰ ਚੋਣ ਲੜ ਚੁੱਕੇ ਨੇ ਅਤੇ ਇਸ ਵਾਰ ਆਜ਼ਾਦ ਉਮੀਦਵਾਰ ਵਜੋਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਚੋਣ ਮੈਦਾਨ 'ਚ ਉਤਰੇ ਨੇ। ਇਸ ਰਿਪੋਰਟ ਰਾਹੀਂ ਅਸੀਂ ਬਿਮਲ ਕੌਰ ਖ਼ਾਲਸਾ ਦੀ ਜ਼ਿੰਦਗੀ ਦੇ ਉਹ ਪਹਿਲੂ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਜੋ ਜ਼ਿਆਦਾਤਰ ਆਮ ਲੋਕ ਨਹੀਂ ਜਾਣਦੇ। ਇੱਕ ਆਮ ਜਿਹੇ ਘਰ ਦੀ ਧੀ ਦੀ ਜ਼ਿੰਦਗੀ ਇੱਕ ਕਹਾਣੀ ਦੀ ਤਰ੍ਹਾਂ ਮੋੜ ਲੈਂਦੀ ਹੈ। ਮਿੱਟੀ ਦੀ ਅਗਲੀ ਖਾਸ ਪੇਸ਼ਕਸ਼ 'ਚ ਤੁਸੀਂ ਕਿਸ ਸ਼ਖਸੀਅਤ ਬਾਰੇ ਜਾਣਨਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦਿਓ। ਫਿਲਹਾਲ ਲਈ ਸਾਨੂੰ ਇਜਾਜ਼ਤ ਦੇਣਾ। ਸਤਿ ਸ਼੍ਰੀ ਅਕਾਲ।